ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇਪਾਲ ਤੋਂ ਵਾਪਸ ਆ ਕੇ ਰੋਹੇਲਖੰਡ ਪਹੁੰਚੇ, ਜਿਹਨੂੰ ਅੱਜ ਕੱਲ੍ਹ ਝਾਂਸੀ ਕਿਹਾ ਜਾਂਦਾ ਹੈ। ਰੋਹੇਲਖੰਡ ਆ ਕੇ ਗੁਰੂ ਜੀ ਨੇ ਆਪਣਾ ਡੇਰਾ ਲਗਾਇਆ। ਉਸ ਥਾਂ ਤੇ ਪਸ਼ੂਆਂ ਦਾ ਬੜਾ ਵੱਡਾ ਵਪਾਰ ਚੱਲਦਾ ਸੀ। ਲੋਕ ਪਸ਼ੂਆਂ ਦੀ ਵਿਕਰੀ ਤੇ ਖਰੀਦਦਾਰੀ ਕਰਨ ਵਾਸਤੇ ਦੂਰ ਦੂਰ ਤੋਂ ਆਉਂਦੇ ਸਨ। ਕਿਸਾਨਾਂ, ਵਪਾਰੀਆਂ ਤੇ ਅਮੀਰ ਲੋਕਾਂ ਨੂੰ ਘਰੇਲੂ ਨੌਕਰਾਂ ਤੇ ਮਜ਼ਦੂਰਾਂ ਦੀ ਬਹੁਤ ਲੋੜ ਰਹਿੰਦੀ ਸੀ। ਇਸ ਕਰਕੇ ਉੱਥੋਂ ਦੇ ਲੋਕ ਅਕਸਰ ਬੰਧੂਆ ਮਜ਼ਦੂਰਾਂ ਦੀ ਤਲਾਸ਼ ਵਿੱਚ ਰਹਿੰਦੇ ਸਨ। ਬਹੁਤ ਸਾਰੇ ਦਲਾਲ ਇੱਦਾਂ ਦੇ ਸਨ ਜਿਹੜੇ ਆਦੀਵਾਸੀਆਂ ਪਿੰਡਾਂ ਵਿੱਚੋਂ ਗਰੀਬ ਲੋਕਾਂ ਨੂੰ ਲੈ ਕੇ ਆਉਂਦੇ ਤੇ ਉਹਨਾਂ ਨੂੰ ਚੰਗੀ ਮਜ਼ਦੂਰੀ ਦਾ ਲਾਲਚ ਦੇ ਕੇ ਅੱਗੇ ਅਮੀਰ ਲੋਕਾਂ ਕੋਲ ਬੰਧੂਆ ਮਜ਼ਦੂਰ ਲਈ ਵੇਚ ਦਿੰਦੇ। ਉਸ ਇਲਾਕੇ ਵਿੱਚ ਬੰਧੂਆ ਮਜ਼ਦੂਰਾਂ ਨਾਲ ਬਹੁਤ ਮਾੜਾ ਵਿਵਹਾਰ ਕੀਤਾ ਜਾਂਦਾ ਸੀ। ਮਜ਼ਦੂਰਾਂ ਵਿੱਚ ਜਿਹੜੇ ਬੰਦੇ ਹੁੰਦੇ ਸਨ, ਉਹਨਾਂ ਕੋਲੋਂ ਜਾਨਵਰਾਂ ਵਾਂਗ ਕੰਮ ਕਰਵਾਇਆ ਜਾਂਦਾ ਸੀ, ਪਰ ਜਿਹੜੀਆਂ ਇਸਤਰੀਆਂ ਹੁੰਦੀਆਂ ਸਨ, ਉਹਨਾਂ ਨੂੰ ਗੁਲਾਮ ਬਣਾ ਕੇ ਕੰਮ ਕਰਵਾਇਆ ਜਾਂਦਾ ਸੀ ਤੇ ਨਾਲੇ ਉਹਨਾਂ ਦੀਆਂ ਇੱਜ਼ਤਾਂ ਨਾਲ ਖੇਡਿਆ ਜਾਂਦਾ ਸੀ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਇਲਾਕੇ ਵਿੱਚ ਕੀਰਤਨ ਜਾਪ ਕਰ ਰਹੇ ਸਨ, ਤਾਂ ਉਸ ਵਕਤ ਇੱਕ ਰੋਂਦੀ ਕੁਰਲਾਉਂਦੀ ਔਰਤ ਗੁਰੂ ਜੀ ਦੇ ਕੋਲ ਆਈ ਤੇ ਆ ਕੇ ਕਹਿਣ ਲੱਗੀ ਕਿ ਗੁਰੂ ਜੀ, ਇੱਕ ਦਲਾਲ ਮੇਰੀ ਲੜਕੀ ਨੂੰ ਚੰਗੀ ਮਜ਼ਦੂਰੀ ਦਾ ਲਾਲਚ ਦੇ ਕੇ ਇੱਥੇ ਲੈ ਆਇਆ ਸੀ ਤੇ ਉਸ ਦਲਾਲ ਨੇ ਇੱਥੇ ਹੀ ਕਿਤੇ ਮੇਰੀ ਪੁੱਤਰੀ ਨੂੰ ਕਿਸੇ ਅਮੀਰਜ਼ਾਦੇ ਕੋਲ ਵੇਚ ਦਿੱਤਾ ਹੈ। ਮੈਂ ਕਈ ਦਿਨਾਂ ਤੋਂ ਇਸ ਇਲਾਕੇ ਵਿੱਚ ਆਪਣੀ ਲੜਕੀ ਦੀ ਭਾਲ ਕਰ ਰਹੀ ਹਾਂ, ਪਰ ਹਾਲੇ ਤੱਕ ਵੀ ਮੈਨੂੰ ਉਸ ਦਾ ਕੋਈ ਪਤਾ ਨਹੀਂ ਚੱਲਿਆ। ਗੁਰੂ ਜੀ, ਕਿਰਪਾ ਕਰਕੇ ਮੇਰੀ ਸਹਾਇਤਾ ਕਰੋ ਤੇ ਮੇਰੀ ਪੁੱਤਰੀ ਦਾ ਪਤਾ ਕਰਵਾਓ ਕਿ ਉਹ ਇਸ ਸਮੇਂ ਕਿਸ ਕੋਲ ਹੈ। ਗੁਰੂ ਜੀ ਨੇ ਉਸ ਇਸਤਰੀ ਦੀ ਗੱਲ ਬੜੀ ਗੌਰ ਨਾਲ ਸੁਣੀ ਤੇ ਉਸ ਨੂੰ ਦਿਲਾਸਾ ਦਿੰਦਿਆਂ ਹੋਇਆਂ ਕਹਿਣ ਲੱਗੇ ਕਿ ਅਸੀਂ ਤੁਹਾਡੀ ਲੜਕੀ ਨੂੰ ਲੱਭਣ ਦੀ ਤੇ ਇਸ ਬੁਰੇ ਕੰਮ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਪਰ ਇਸ ਵਿੱਚ ਥੋੜ੍ਹਾ ਸਮਾਂ ਲੱਗ ਸਕਦਾ ਹੈ। ਕਿਰਪਾ ਕਰਕੇ ਤੁਸੀਂ ਸਬਰ ਰੱਖੋ, ਪਰਮਾਤਮਾ ਤੁਹਾਡੀ ਬੱਚੀ ਦੀ ਰੱਖਿਆ ਜ਼ਰੂਰ ਕਰਨਗੇ।
ਗੁਰੂ ਜੀ ਦੇ ਇਹਨਾਂ ਬਚਨਾਂ ਨੂੰ ਸੁਣ ਕੇ ਉਸ ਔਰਤ ਦੇ ਮਨ ਨੂੰ ਕੁਝ ਤਸੱਲੀ ਮਿਲੀ ਤੇ ਉਹ ਆਪਣਾ ਰੋਣਾ ਧੋਣਾ ਬੰਦ ਕਰਕੇ ਠੰਡੇ ਦਿਮਾਗ ਨਾਲ ਆਪਣੀ ਬੱਚੀ ਨੂੰ ਲੱਭਣ ਲੱਗੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਗਲਤ ਧੰਦੇ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਆਦੀਵਾਸੀਆਂ ਵਾਲਾ ਪਹਿਰਾਵਾ ਪਾਇਆ ਤੇ ਅਣਜਾਣ ਜਿਹੇ ਬਣ ਕੇ ਦਲਾਲਾਂ ਕੋਲ ਪਹੁੰਚ ਗਏ ਤੇ ਦਲਾਲ ਗੁਰੂ ਜੀ ਨੂੰ ਫੜ ਕੇ ਮੰਡੀ ਵਿੱਚ ਵੇਚਣ ਲਈ ਲੈ ਗਏ। ਮੰਡੀ ਵਿੱਚ ਗੁਰੂ ਜੀ ਦੀ ਬੋਲੀ ਲਗਾਈ ਗਈ। ਤੰਦਰੁਸਤ ਸਰੀਰ ਦੇ ਹੋਣ ਕਰਕੇ ਉਹਨਾਂ ਦੇ ਉੱਚੇ ਉੱਚੇ ਮੁੱਲ ਲੱਗਣ ਲੱਗੇ ਤਾਂ ਅਖੀਰ ਵਿੱਚ ਇੱਕ ਅਮੀਰ ਪਠਾਣ ਨੇ ਉਹਨਾਂ ਨੂੰ ਘੋੜਿਆਂ ਦੇ ਮੁੱਲ ਤੇ ਖਰੀਦ ਲਿਆ ਤੇ ਲੈ ਜਾ ਕੇ ਇੱਕ ਪੀਰ ਨੂੰ ਭੇਟ ਕਰ ਦਿੱਤਾ। ਪੀਰ ਗੁਰੂ ਜੀ ਦੇ ਤੰਦਰੁਸਤ ਸਰੀਰ ਨੂੰ ਵੇਖ ਕੇ ਬੜਾ ਖੁਸ਼ ਹੋਇਆ ਤੇ ਗੁਰੂ ਜੀ ਕੋਲੋਂ ਆਪਣੀ ਗੁਲਾਮੀ ਕਰਾਉਣ ਲੱਗਾ। ਪੀਰ ਜੋ ਵੀ ਕੰਮ ਕਹਿੰਦਾ ਤਾਂ ਗੁਰੂ ਜੀ ਉਸ ਨੂੰ ਝੱਟ ਹੀ ਕਰ ਦਿੰਦੇ। ਹੌਲੀ ਹੌਲੀ ਪੀਰ ਗੁਰੂ ਜੀ ਵੱਲ ਵੇਖ ਕੇ ਬੜਾ ਹੈਰਾਨ ਹੋਣ ਲੱਗਾ ਕਿ ਇਸ ਤਰ੍ਹਾਂ ਦਾ ਗੁਲਾਮ ਤਾਂ ਮੈਂ ਪਹਿਲਾਂ ਕਦੀ ਨਹੀਂ ਵੇਖਿਆ, ਜਿਹੜਾ ਹਰ ਕੰਮ ਨੂੰ ਇੰਨੀ ਛੇਤੀ ਨਿਬੇੜ ਦਿੰਦਾ ਹੈ ਤੇ ਉਸ ਦੇ ਬਦਲੇ ਕਿਸੇ ਵਸਤੂ ਦੀ ਜਾਂ ਪੈਸੇ ਦੀ ਵੀ ਇੱਛਾ ਨਹੀਂ ਰੱਖਦਾ। ਇੱਕ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਵੇਰੇ ਗੁਰਬਾਣੀ ਕੀਰਤਨ ਕਰ ਰਹੇ ਸਨ ਤਾਂ ਗੁਰੂ ਜੀ ਦੇ ਮੂੰਹੋਂ ਨਿਕਲ ਰਹੀਆਂ ਮਧੁਰ ਧੁਨਾਂ ਨੂੰ ਸੁਣ ਕੇ ਪੀਰ ਬੜਾ ਆਕਰਸ਼ਿਤ ਹੋਇਆ ਤੇ ਪੀਰ ਮਨ ਲਗਾ ਕੇ ਗੁਰੂ ਜੀ ਦਾ ਕੀਰਤਨ ਸੁਣਨ ਲੱਗਾ। ਕੀਰਤਨ ਸਮਾਪਤ ਹੋਣ ਤੋਂ ਬਾਅਦ ਜਦੋਂ ਪੀਰ ਨੇ ਗੁਰੂ ਜੀ ਦਾ ਚਿਹਰਾ ਧਿਆਨ ਨਾਲ ਦੇਖਿਆ ਤਾਂ ਚਿਹਰੇ ਦਾ ਨੂਰ ਦੇਖ ਕੇ ਉਹ ਸਮਝ ਗਿਆ ਕਿ ਇਹ ਕੋਈ ਸਧਾਰਨ ਮਨੁੱਖ ਨਹੀਂ ਹੈ ਤੇ ਨਾਲ ਹੀ ਉਸਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਤੁਸੀਂ ਕੌਣ ਹੋ, ਤੁਹਾਡਾ ਮੇਰੇ ਇੱਥੇ ਗੁਲਾਮ ਬਣ ਕੇ ਆਉਣ ਦਾ ਕੀ ਕਾਰਨ ਹੈ? ਤਾਂ ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਇੱਕ ਵਾਰੀ ਜਰਾ ਪਹਿਚਾਨਣ ਦੀ ਕੋਸ਼ਿਸ਼ ਕਰੋ, ਤੁਹਾਡੀ ਕੋਸ਼ਿਸ਼ ਵਿਅਰਥ ਨਹੀਂ ਜਾਵੇਗੀ। ਤਾਂ ਸੋਚਣ ਸਮਝਣ ਤੋਂ ਬਾਅਦ ਪੀਰ ਨੇ ਉੱਤਰ ਦਿੱਤਾ ਕਿ ਮੈਂ ਨਾਨਕ ਨਾਮ ਦੇ ਇੱਕ ਫਕੀਰ ਦੀ ਬੜੀ ਉਪਮਾ ਸੁਣੀ ਹੈ, ਜਿਸ ਨੂੰ ਲੋਕ ਨਾਨਕ ਨਿਰੰਕਾਰੀ ਆਖਦੇ ਹਨ। ਕਿਤੇ ਤੁਸੀਂ ਉਹੀ ਨਾਨਕ ਨਿਰੰਕਾਰੀ ਤਾਂ ਨਹੀਂ? ਤਦ ਗੁਰੂ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ ਕਿ ਤੁਸੀਂ ਬਿਲਕੁਲ ਠੀਕ ਪਹਿਚਾਣਿਆ ਹੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਪੀਰ ਨੇ ਸਭ ਤੋਂ ਪਹਿਲਾਂ ਆਪਣੇ ਦੋਨੋਂ ਹੱਥ ਜੋੜ ਕੇ ਗੁਰੂ ਜੀ ਨੂੰ ਸਲਾਮ ਕੀਤੀ ਤੇ ਫਿਰ ਸਵਾਲ ਕੀਤਾ ਕਿ ਹੇ ਪੀਰਾਂ ਦੇ ਪੀਰ ਜੀ, ਤੁਸੀਂ ਆਦੀਵਾਸੀਆਂ ਵਾਲਾ ਭੇਸ ਧਾਰ ਕੇ ਇੱਥੇ ਗੁਲਾਮੀ ਕਰਨ ਕਿਉਂ ਆਏ ਹੋ? ਇਸ ਦੇ ਪਿੱਛੇ ਤੁਹਾਡਾ ਕੀ ਮਕਸਦ ਹੈ? ਤਾਂ ਗੁਰੂ ਜੀ ਨੇ ਉਸ ਪੀਰ ਨੂੰ ਕਿਹਾ ਕਿ ਇਸ ਇਲਾਕੇ ਵਿੱਚ ਗਰੀਬਾਂ ਨੂੰ ਬੰਧੂਆ ਮਜ਼ਦੂਰ ਬਣਾ ਕੇ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਪਾਪਾਂ ਨਾਲ ਭਰਿਆ ਹੋਇਆ ਧੰਦਾ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਗੁਲਾਮ ਬਣਾਉਣਾ ਜਾਂ ਸਮਝਣਾ ਦੋਨੋਂ ਹੀ ਸਮਾਜਿਕ ਬੁਰਾਈਆਂ ਹਨ ਤੇ ਇਸ ਬੁਰਾਈ ਨੂੰ ਖਤਮ ਕਰਨ ਲਈ ਸਾਨੂੰ ਜਿੰਨੀ ਵੀ ਪੀੜਾ ਜਾਂ ਗੁਲਾਮੀ ਝੱਲਣੀ ਪਵੇਗੀ, ਅਸੀਂ ਝੱਲਾਂਗੇ ਤੇ ਬੁਰਾਈ ਦੇ ਖਿਲਾਫ ਅਖੀਰਲੇ ਸਾਹਾਂ ਤੱਕ ਲੜਦੇ ਰਹਾਂਗੇ। ਗੁਰੂ ਜੀ ਦੇ ਮੂੰਹੋਂ ਇਹਨਾਂ ਵਚਨਾਂ ਨੂੰ ਸੁਣ ਕੇ ਪੀਰ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਕਹਿਣ ਲੱਗਾ, ਗੁਰੂ ਜੀ, ਮੈਨੂੰ ਅੱਜ ਗਿਆਨ ਹੋਇਆ ਹੈ ਕਿ ਜਗਤ ਦੀ ਅਸਲੀ ਭਲਾਈ ਕੀ ਹੁੰਦੀ ਹੈ ਤੇ ਤੁਹਾਡਾ ਜਿਹੜਾ ਇਹ ਦੇਣਾ ਹੈ ਉਹ ਸੰਸਾਰ ਕਦੇ ਵੀ ਨਹੀਂ ਚੁਕਾ ਸਕਦਾ। ਇਹ ਗੱਲ ਕਹਿਣ ਤੋਂ ਬਾਅਦ ਪੀਰ ਨੇ ਆਪਣੇ ਮੁਰੀਦਾਂ ਉਹਨਾਂ ਸਾਰੇ ਪਠਾਣਾਂ ਨੂੰ ਆਪਣੇ ਕੋਲ ਬੁਲਾਇਆ ਜਿਹੜੇ ਕਿ ਇਸ ਧੰਦੇ ਨਾਲ ਜੁੜੇ ਹੋਏ ਸਨ ਤੇ ਉਹਨਾਂ ਨੂੰ ਨੇਕ ਰਾਹ ਤੇ ਚੱਲਣ ਦਾ ਉਪਦੇਸ਼ ਗੁਰੂ ਜੀ ਕੋਲੋਂ ਦਿਵਾਇਆ ਕਿ ਕੋਈ ਵੀ ਮਨੁੱਖ ਕਿਸੇ ਦੂਜੇ ਮਨੁੱਖ ਨੂੰ ਜਾਨਵਰਾਂ ਵਾਂਗ ਆਪਣਾ ਗੁਲਾਮ ਬਣਾ ਕੇ ਨਹੀਂ ਰੱਖ ਸਕਦਾ, ਕਿਉਂਕਿ ਇਹ ਗੱਲ ਖੁਦਾ ਪ੍ਰਸਤੀ ਦੇ ਖਿਲਾਫ ਹੈ। ਪਠਾਣ ਗੁਰੂ ਜੀ ਦੇ ਉਪਦੇਸ਼ਾਂ ਤੋਂ ਬੜੇ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਆਪਣੇ ਕੋਲ ਬੰਦੀ ਬਣਾਏ ਗਏ ਸਾਰੇ ਹੀ ਗੁਲਾਮਾਂ ਨੂੰ ਆਜ਼ਾਦ ਕਰ ਦਿੱਤਾ। ਉਹਨਾਂ ਹੀ ਗੁਲਾਮਾਂ ਵਿੱਚ ਉਸ ਇਸਤਰੀ ਦੀ ਪੁੱਤਰੀ ਵੀ ਸੀ ਜਿਹੜੀ ਕਿ ਆਪਣੀ ਮਾਂ ਕੋਲ ਪਹੁੰਚ ਕੇ ਬੜੀ ਖੁਸ਼ ਹੋਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।